ਦੋਸਤੋ, ਦੇਖੋ ਆ ਬੰਡਲਾਂ ਨੂੰ, ਦੇਖੋ ਕਿੱਡੇ ਸੋਹਣੇ ਲੱਗਦੇ ਹੈ, ਪਰ ਇਹਦੇ 'ਚ ਬਹੁਤ ਵੱਡੀ ਠੱਗੀ ਹੋਈ ਹੈ। ਜਿਵੇਂ ਕਿ ਹੁਣ ਤੁਸੀਂ ਇਸ ਵੀਡੀਓ 'ਚ ਦੇਖੋਗੇ ਕਿ ਅੱਗੇ ਤੋਂ ਤੁਸੀਂ ਵੀ ਕਦੇ ਵੀ ਬੈਂਕ 'ਚੋਂ ਇੱਦਾਂ ਬੰਡਲ ਨਹੀਂ ਲਓਗੇ। ਜਦੋਂ ਵੀ ਪੈਸੇ ਲੈਣੇ ਹੋਣਗੇ, ਪਹਿਲਾਂ ਚੈੱਕ ਕਰ ਲਿਆ ਕਰਿਓ। ਦੇਖੋ ਕਿੱਡੀ ਵੱਡੀ ਠੱਗੀ ਹੋ ਗਈ ਨੋਟਾਂ ਦੇ ਵਿੱਚ। ਬੰਦੇ ਨੇ ਕਿੰਨੇ ਪੈਸੇ ਲਏ ਸੀ, ਪਰ ਸਾਰੇ ਨੋਟ ਬਾਹਰੋਂ ਤਾਂ ਅਸਲੀ ਲੱਗਦੇ ਸੀ, ਪਰ ਅੰਦਰੋਂ ਕੁਛ ਹੋਰ ਹੀ ਨਿਕਲ ਗਿਆ। ਤੁਹਾਨੂੰ ਵੀਡੀਓ ਦੇ ਅੱਗੇ ਪਤਾ ਚੱਲੂਗਾ, ਦੇਖੀ ਚੱਲਿਓ ਜਾਂ ਕਿ ਜਿਹੜਾ ਕਿ ਤੁਸੀਂ ਅੱਗੇ ਕਦੇ ਇਹੋ ਜਿਹੀ ਗਲਤੀ ਨਾ ਕਰੋ। ਜਦੋਂ ਵੀ ਬੈਂਕ 'ਚੋਂ ਪੈਸੇ ਲਓ, ਹਮੇਸ਼ਾ ਇਹ ਬੰਡਲ ਖੋਲ੍ਹ ਕੇ ਚੈੱਕ ਕਰਕੇ ਲਿਆ ਕਰੋ, ਨਹੀਂ ਤਾਂ ਤੁਹਾਡੇ ਨਾਲ ਵੀ ਇਹ ਠੱਗੀ ਹੋ ਜਾਊਗੀ। ਦੇਖੋ ਕਿੰਨੀ ਵਧੀਆ ਪੈਕਿੰਗ ਦੇ ਵਿੱਚ, ਪਰ ਐਡੀ ਵੱਡੀ ਠੱਗੀ ਹੋ ਗਈ। ਦੇਖੀ ਚੱਲਿਓ, ਵੀਡੀਓ ਦੇ ਵਿੱਚ ਪਤਾ ਚੱਲੂਗਾ। ਇਹ ਪੈਕਟ ਖੋਲ੍ਹਣ 'ਚ ਥੋੜ੍ਹਾ ਜਿਹਾ ਟਾਈਮ ਲੱਗਦਾ, ਕਿਉਂਕਿ ਇਹ ਪੈਕਟ ਬੰਦ ਆਉਂਦੇ ਆ ਪਿੱਛੋਂ ਏਅਰ ਟਾਈਟ ਕਰਕੇ। ਪਰ ਇਹ ਜਦੋਂ ਇਹ ਖੁੱਲੂਗਾ ਬੈਗ ਤਾਂ ਤੁਹਾਨੂੰ ਪਤਾ ਲੱਗੂਗਾ ਨੋਟਾਂ ਦੇ ਬੰਡਲਾਂ ਦੇ ਵਿੱਚ ਕੀ ਨਿਕਲਿਆ। ਸਭ ਤੋਂ ਵੱਡੀ ਠੱਗੀ ਹੋਈ ਆ ਬਾਈ ਜੀ ਬਾਈ ਉਹਨਾਂ ਨਾਲ। ਇਹਨਾਂ ਵਿੱਚ ਕਦੇ ਵੀ ਅੱਗੇ ਤੋਂ ਤੁਸੀਂ ਬੈਂਕ 'ਚੋਂ ਪੈਸੇ ਇੱਦਾਂ ਨਾ ਲੈ ਕੇ ਆਇਓ। ਜਦੋਂ ਵੀ ਤੁਸੀਂ ਬੈਂਕ 'ਚੋਂ ਪੈਸੇ ਲੈਣੇ ਆ ਤਾਂ ਸਾਰਿਆਂ ਤੋਂ ਪਹਿਲਾਂ ਬੈਂਕ ਵਾਲੇ ਨੂੰ ਕਹਿਣਾ, ਸਾਨੂੰ ਇਹ ਬੰਡਲ ਖੋਲ੍ਹ ਕੇ ਦੇ ਅਤੇ ਗਿਣ ਕੇ ਦੇ ਪੈਸੇ। ਕਦੇ ਵੀ ਐਂ ਬੰਦ ਬੰਡਲ ਨਾ ਬੈਂਕ 'ਚੋਂ ਲੈ ਕੇ ਆਇਓ। ਬੰਦ ਬੰਡਲਾਂ ਦੇ ਵਿੱਚ ਦੇਖੋ ਕੀ ਕੁਝ ਹੋਣ ਲੱਗ ਗਿਆ ਅੱਜ ਕੱਲ੍ਹ। ਦੁਨੀਆ ਦੇ ਨਾਲ ਠੱਗੀਆਂ ਚੱਲ ਪਈਆਂ ਹੈਗੀਆਂ ਬਾਈ ਜੀ, ਬਹੁਤ ਤਕੜੀ ਠੱਗੀ ਹੋਈ ਹੈ। ਬੰਦੇ ਦਾ 50 ਲੱਖ ਰੁਪਈਏ ਦੀ ਠੱਗੀ ਹੋ ਗਈ ਇੱਦਾਂ। ਕਦੇ ਵੀ ਐਂ ਨਾ ਲੈ ਕੇ ਆਇਓ ਪੈਸੇ, ਦੇਖ ਕੇ ਚੱਲਿਓ। ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਚਲਦੀ ਚਲਦੀ, ਜਿਹੜਾ ਕਿ ਹੋਰ ਲੋਕ ਵੀ ਇੱਦਾਂ ਦੇ ਫਰੋਡਾਂ ਤੋਂ ਬਚ ਜਾਣ, ਜਿਹੜਾ ਕਿ ਅੱਗੇ ਹੋਰ ਕਿਸੇ ਨਾਲ ਨਾ ਹੋਵੇ। ਦੇਖੀ ਚੱਲਿਓ ਭਾਜੀ, ਕਿੱਡੀ ਵੱਡੀ ਠੱਗੀ ਹੋਈ ਹੈ ਬੰਦਿਆਂ ਨਾਲ। ਦੇਖੋ ਕਿੰਨਾ ਜ਼ੋਰ ਲੱਗ ਰਿਹਾ, ਕਿੱਡੀ ਵਧੀਆ ਪੈਕਿੰਗ ਕਰੀ ਆ ਬੰਦਿਆਂ ਨੇ, ਪਰ ਨਿਕਲਿਆ ਅੰਦਰੋਂ ਕੁਛ ਹੋਰ ਹੀ। ਪੈਕਿੰਗ ਦੇ ਵਿੱਚ ਤਾਂ ਪੂਰਾ ਜ਼ੋਰ ਲੱਗ ਰਿਹਾ ਬਾਈ ਹੋਰਾਂ ਦਾ ਖੋਲ੍ਹਣ 'ਚ, ਪਰ ਜਿਹੜੀ ਇਹਦੇ ਵਿੱਚ ਠੱਗੀ ਹੋਈ ਹੈ ਇਹ ਉਦੋਂ ਵੀ ਵੱਡੀ ਹੋ ਗਈ। ਬਾਈ ਹੋਰਾਂ ਦਾ ਰੋਣ ਨਿਕਲ ਗਿਆ ਸੀਗਾ, ਕਿਉਂਕਿ ਇਹ ਠੱਗੀ ਬਹੁਤ ਜ਼ਿਆਦਾ ਵੱਡੀ ਹੈ। ਹੁਣ ਤੁਸੀਂ ਦੇਖੀ ਜਾਇਓ ਕਿੱਡੀ ਵੱਡੀ ਠੱਗੀ ਹੋਈ ਹੈ ਬਾਈ ਹੋਰਾਂ ਨਾਲ। ਨੋਟ ਦੇਖਿਓ ਕਿੰਨੇ ਸਾਰੇ ਹੀ ਅੰਦਰੋਂ ਕਾਗਜ਼ ਨਿਕਲੇ, ਸਾਰੇ ਹੀ। ਤਾਂ ਤੁਸੀਂ ਵੀ ਅੱਗੇ ਤੋਂ ਬੈਂਕ 'ਚੋਂ ਪੈਸੇ ਲੈਣੇ ਹੋਏ ਤਾਂ ਧਿਆਨ ਨਾਲ ਜਾਇਆ ਕਰਿਓ, ਆਪਦਾ ਧਿਆਨ ਨਾਲ ਪੈਸੇ ਗਿਣ ਕੇ ਚੈੱਕ ਕਰਵਾ ਕੇ। ਇਹ ਨਹੀਂ ਗਾ ਕਿ ਬੈਂਕ ਦੀ ਸੀਲ ਲੱਗੀ ਹੈ, ਪਹਿਲਾਂ ਆਪਦਾ ਚੈੱਕ ਕਰਕੇ ਫੇਰ ਹੀ ਪੈਸੇ ਲੈ ਕੇ ਆਉਣੇ ਆ ਬੈਂਕ 'ਚੋਂ। ਆਹ ਦੇਖੋ, ਪਹਿਲਾਂ ਤਾਂ ਮੈਡਮ ਹੱਥ ਨਾਲ ਟਰਾਈ ਕਰ ਰਹੀ ਸੀਗੀ ਖੋਲ੍ਹਣ ਦੀ, ਪਰ ਉਹ ਪੈਕਟ ਖੁੱਲ੍ਹਿਆ ਨਹੀਂ, ਤਾਂ ਹੁਣ ਆਹ ਕਟਰ ਨਾਲ ਖੋਲ੍ਹ ਕੇ ਚੈੱਕ ਕਰ ਰਹੇ ਆ ਦਵਾ ਦਵ, ਕਿਉਂਕਿ ਐਡੀ ਮਜ਼ਬੂਤ ਪੈਕਿੰਗ ਕਰੀ ਹੋਈ ਹੈ। ਦੇਖੋ ਕਿ ਜਮਾਂ ਹੀ ਸ਼ੱਕ ਨਾ ਹੋਵੇ ਕਿਸੇ ਨੂੰ। ਪਰ ਆਖਿਰਕਾਰ 100 ਦਿਨ ਚੋਰ ਦੇ ਅਤੇ ਇੱਕ ਦਿਨ ਸਾਧ ਦਾ ਹੁੰਦਾ, ਤਾਂ ਬੰਦਾ ਫੜਿਆ ਗਿਆ। ਦੇਖੋ ਪੈਸਿਆਂ ਦੇ ਵਿੱਚ ਕਿੰਨੀ ਵੱਡੀ ਠੱਗੀ ਹੋ ਰਹੀ ਹੈ। ਦੇਖੋ ਕਿੱਡੇ ਨਵੇਂ ਨੋਟਾਂ ਦੇ ਵਿੱਚ ਕਿੱਡੀ ਵੱਡੀ ਠੱਗੀ ਹੋਈ ਆ। ਆਹ ਹੁਣ ਕਟਰ ਨਾਲ ਖੋਲ੍ਹ ਲਏ ਹੈਗੇ ਆ ਭਾਜੀ, ਅਤੇ ਹੁਣ ਦੇਖੀ ਜਾਇਓ ਸਾਰੇ ਹੀ ਨੋਟ ਐਵੇਂ ਦੇ ਆ, ਸਾਰੇ ਹੀ। ਤੁਸੀਂ ਦੇਖੋ ਕੁਛ ਵੀ ਨਹੀਂ ਗਾ, ਬਸ ਉੱਤੇ ਇਕੱਲਾ ਇੱਕ 500 ਦਾ ਨੋਟ ਲਾਤਾ, ਥੱਲੇ ਕੁਛ ਵੀ ਨਹੀਂ। ਦੇਖੋ ਕਿੱਡੀ ਵੱਡੀ ਠੱਗੀ ਹੋ ਗਈ ਬਾਈ ਹੋਰਾਂ ਨਾਲ।
ਦੇਖੋ ਭਾਜੀ, ਕਿੱਡੀ ਵੱਡੀ ਠੱਗੀ ਹੋਈ ਹੈ। ਇਹਨਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਕਿ ਜਿਹੜਾ ਹਰ ਇੱਕ ਬੰਦੇ ਕੋਲ ਇਹ ਵੀਡੀਓ ਪਹੁੰਚ ਜੇ ਤੇ ਅੱਗੇ ਤੋਂ ਆਪਦਾ ਸਾਵਧਾਨ ਹੋ ਜੇ। ਜੇ ਵੀਡੀਓ ਚੰਗੀ ਲੱਗੀ ਤੇ ਇਨਫੋਰਮੇਟਿਵ ਲੱਗੀ ਤਾਂ ਵੀ।